ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪਰਮਜੀਤ ਕੌਰ, ਪਿੰਡ ਨਰੂੜ ਤੋਂ। ਇਹ ਆਪ ਜੀ ਨੂੰ ਇਹ ਦੱਸਣ ਜਾ ਰਹੀ ਹਾਂ, ਜਿਵੇਂ ਕਿ ਸਾਡੇ ਪਿੰਡ ਨਰੂੜ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਉਣ ਜਾ ਰਹੇ ਹਾਂ ਅਸੀਂ 27 ਜੁਲਾਈ ਨੂੰ। ਕਈ ਸਾਲਾਂ ਤੋਂ ਅਸੀਂ ਇਸੇ ਤਰ੍ਹਾਂ ਆਪਣਾ ਤੀਆਂ ਦਾ ਤਿਉਹਾਰ ਹਰ ਵਾਰ ਮਨਾਈਦਾ ਹੈ। ਇਸ ਵਾਰ ਵੀ ਅਸੀਂ ਤੀਆਂ ਦਾ ਤਿਉਹਾਰ 27 ਜੁਲਾਈ ਨੂੰ ਮਨਾਉਣ ਜਾ ਰਹੇ ਹਾਂ। ਅਤੇ ਬਾਕੀ ਸਾਡੇ ਸਰਪੰਚ ਰਾਜ ਕਮਲ ਜੀ ਤੁਹਾਨੂੰ ਇਹਦੇ ਬਾਰੇ ਚਾਨਣਾ ਪਾਉਣਗੇ।
ਤੀਆਂ ਸਾਡਾ ਪੰਜਾਬੀ ਵਿਰਸਾ ਹੈ। ਪੁਰਾਣੇ ਸਮੇਂ ਵਿੱਚ ਬੇਟੀਆਂ ਸਾਰੀਆਂ ਜਿਹੜੀਆਂ ਨਵੀਆਂ ਵਿਆਹੀਆਂ ਹੁੰਦੀਆਂ ਸੀ ਤਾਂ ਆਪਣੇ ਪਿੰਡ ਆ ਕੇ ਪੀਂਘਾਂ ਪਾ ਕੇ ਸਮਾਂ ਬਤੀਤ ਕਰਦੀਆਂ ਸੀ, ਹੱਸਦੀਆਂ ਖੇਡਦੀਆਂ ਸੀਗੀਆਂ। ਇਹਦੇ ਵਿੱਚ ਅਸੀਂ ਸਾਰਾ ਪੰਜਾਬੀ ਵਿਰਸਾ ਦਿਖਾਉਂਦੇ ਹਾਂ, ਪੁਰਾਣਾ ਕਲਚਰ ਸਾਰਾ ਦਿਖਾਇਆ ਜਾਂਦਾ ਹੈ ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਕੋਈ ਸੇਧ ਮਿਲ ਸਕੇ। ਉਹਨਾਂ ਨੂੰ ਜੋ ਵੀ ਸਾਰਾ ਭੁੱਲ ਚੁੱਕੇ ਆ ਬੱਚੇ, ਨਹੀਂ ਪਤਾ ਉਹਨਾਂ ਨੂੰ ਪਤਾ ਲੱਗੇ। ਇਹਦੇ ਵਿੱਚ ਅਸੀਂ ਦਰੀਆਂ ਅਤੇ ਚਰਖਾ, ਮਧਾਣੀਆਂ, ਚਰਖੀ, ਸਾਰਾ ਕੁਛ, ਪੁਰਾਣੇ ਸੂਤ ਦੇ ਬਣੇ ਹੋਏ ਮੰਜੇ, ਸਾਰਾ ਅਸੀਂ ਦਿਖਾਉਂਦੇ ਹਾਂ। ਬੀਬੀਆਂ ਆਟਾ ਘਰ ਪੀਂਹਦੀਆਂ ਸੀ, ਅਸੀਂ ਉਹ ਚੱਕੀ ਵੀ ਦਿਖਾਉਂਦੇ ਹਾਂ। ਹੱਥ ਦੇ ਨਾਲ ਕੱਢੀਆਂ ਚਾਦਰਾਂ, ਖੱਡੀ 'ਤੇ ਬਣੀਆਂ ਖੇਸੀਆਂ, ਹੱਥ ਦੀਆਂ ਬਣੀਆਂ ਪੱਖੀਆਂ, ਪੁਰਾਣਾ ਸਮਾਨ ਜੋ ਵੀ ਹੈ ਅਸੀਂ ਇਹਦੇ ਵਿੱਚ ਰੱਖਿਆ ਜਾਂਦਾ ਅਤੇ ਬੱਚਿਆਂ ਨੂੰ ਦਿਖਾਇਆ ਜਾਂਦਾ। ਅਸੀਂ ਇਹਦੇ ਵਿੱਚ ਗਿੱਧਾ, ਭੰਗੜਾ, ਬੋਲੀਆਂ, ਸੁਹਾਗ, ਘੋੜੀਆਂ ਸਾਰਾ ਸਟੇਜ 'ਤੇ ਬੱਚਿਆਂ ਨੂੰ ਦਿਖਾਇਆ ਜਾਂਦਾ ਤਾਂ ਜੋ ਉਹਨਾਂ ਨੂੰ ਪਤਾ ਲੱਗੇ ਵੀ ਸਾਡਾ ਪੁਰਾਣੇ ਸਮੇਂ ਦੇ ਵਿੱਚ ਵਿਆਹ ਸ਼ਾਦੀਆਂ 'ਤੇ ਘੋੜੀਆਂ ਗਾਈਆਂ ਜਾਂਦੀਆਂ ਸੀ, ਬੋਲੀਆਂ ਪਾਈਆਂ ਜਾਂਦੀਆਂ ਸੀ। ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਮੋਬਾਈਲਾਂ 'ਤੇ ਲੱਗੇ ਹੋ ਆ, ਇਹ ਗੇਮਾਂ ਖੇਡਦੇ ਆ, ਤਾਂ ਜੋ ਉਹਨਾਂ ਨੂੰ ਪਤਾ ਲੱਗੇ।
ਪੰਜਾਬੀ ਵਿਰਸੇ ਬਾਰੇ। ਕੁੜੀਆਂ ਸਾਰੀਆਂ ਜਿੱਦਾਂ ਆਉਂਦੀਆਂ ਆਪਣੇ ਪੇਕਿਆਂ ਨੂੰ ਜਿੱਦਾਂ ਤੀਆਂ ਦੇਖਣ ਸਹੁਰਿਆਂ ਤੋਂ ਜਿੱਦਾਂ ਕਾਫੀ ਰੌਣਕ ਮੇਲਾ ਹੁੰਦਾ ਜਿੱਦਾਂ ਸਾਰੇ ਰਿਸ਼ਤੇਦਾਰ ਵੀ ਸਾਰੇ ਘਰਾਂ ਘਰਾਂ 'ਚ ਆਏ ਹੁੰਦੇ ਜਿੱਦਾਂ।
ਸਾਰਿਆਂ ਤੋਂ। ਹਾਂਜੀ, ਜਦੋਂ ਅਸੀਂ ਸ਼ੁਰੂ ਕੀਤਾ ਸੀ ਸਟਾਰਟਿੰਗ ਦੇ ਵਿੱਚ ਤਾਂ ਬਹੁਤ ਹੀ ਮਤਲਬ ਥੋੜ੍ਹੇ ਜਿਹੇ ਜਣਿਆਂ ਦੇ ਵਿੱਚ ਸ਼ੁਰੂ ਕੀਤਾ ਸੀ, ਬਹੁਤ ਛੋਟਾ ਮੋਟਾ ਹੀ।
ਨਾਲ ਦੇ ਪਿੰਡਾਂ ਤੋਂ ਵੀ ਆਏ ਹੁੰਦੇ ਆ।
ਹੁਣ ਅੱਗੇ ਤੋਂ ਅੱਗੇ ਜਾ ਕੇ ਹੁਣ ਇਹ ਸਾਡਾ ਚੌਥੀ ਵਾਰ ਅਸੀਂ ਮਨਾਉਣ ਜਾ ਰਹੇ ਹਾਂ, ਜਿਹਦੇ ਵਿੱਚ ਕਿ ਹੁਣ ਅੱਗੇ ਤੋਂ ਅੱਗੇ ਵੱਧ ਚੜ੍ਹ ਕੇ ਬਹੁਤ ਹੀ ਲੇਡੀਜ਼ ਆਉਂਦੀਆਂ ਆ, ਬਹੁਤ ਇੰਜੋਏ ਕਰਦੀਆਂ। ਸਾਨੂੰ ਸਭ ਨੂੰ ਬਹੁਤ ਚਾਅ ਹੁੰਦਾ ਇਸ ਦਿਨ ਦੇ ਲਈ। ਅਸੀਂ ਬਹੁਤ ਟਾਈਮ ਤੋਂ ਵੇਟ ਕਰਦੇ ਹੁੰਦੇ ਹਾਂ ਕਦੋਂ ਇਹ ਸਾਉਣ ਦਾ ਮਹੀਨਾ ਆਵੇ ਅਤੇ ਅਸੀਂ ਇੰਜੋਏ ਕਰੀਏ, ਰਲ ਮਿਲ ਕੇ ਹੱਸੀਏ ਖੇਡੀਏ।
ਸਾਨੂੰ ਆਮ ਵੀ ਹੋਰ ਵੀ ਬੀਬੀਆਂ ਬਹੁਤ ਫੋਨ ਕਰਕੇ ਪੁੱਛਦੀਆਂ ਆ ਬਈ ਤੁਸੀਂ ਤੀਆਂ ਦਾ ਪ੍ਰੋਗਰਾਮ ਬਹੁਤ ਵਧੀਆ ਮਨਾਉਂਦੀਆਂ ਆ, ਅਸੀਂ ਜ਼ਰੂਰ ਆਉਣਾ, ਸਾਨੂੰ ਜ਼ਰੂਰ ਇਨਵਾਈਟ ਕਰਿਆ ਕਰੋ।
ਹਾਂਜੀ, ਆਲੇ ਦੁਆਲੇ ਦੇ ਕਾਫੀ ਪਿੰਡਾਂ ਦੇ ਵਿੱਚ ਸਾਡੇ ਪ੍ਰੋਗਰਾਮ ਦੀ ਬਹੁਤ ਹੀ ਵਧੀਆ ਮਤਲਬ ਚਰਚਾ ਹੁੰਦੀ ਆ ਕਿ ਬਹੁਤ ਸੋਹਣਾ ਅਸੀਂ ਮਨਾਉਂਦੇ ਹਾਂ ਅਤੇ ਸਾਡੇ ਸਾਰਿਆਂ ਦੇ ਵਿੱਚ ਬਹੁਤ ਹੀ ਪਿਆਰ ਆ।
ਹਾਂਜੀ।
ਲੇਡੀਜ਼ ਦੇ ਵਿੱਚ ਰਲ ਮਿਲ ਕੇ ਸਾਰੇ ਬਹੁਤ ਹੀ ਸਹਿਯੋਗ ਦਿੰਦੇ ਆ ਸਾਨੂੰ। ਉਹਨਾਂ ਦੇ ਨਾਲ ਹੀ ਅਸੀਂ ਇੱਥੇ ਤੱਕ ਪਹੁੰਚੇ ਹਾਂ। ਜਿਵੇਂ ਅਸੀਂ ਛੋਟੇ ਜਿਹੇ ਤੋਂ ਸਟਾਰਟ ਕਰਕੇ ਅੱਜ ਇੰਨੇ ਵੱਡੇ ਫੰਕਸ਼ਨ ਤੱਕ ਪਹੁੰਚ ਚੁੱਕੇ ਹਾਂ। ਸਾਰਿਆਂ ਦੇ ਵਿੱਚ ਬਹੁਤ ਹੀ ਹੁੰਦਾ ਆ ਕਿ ਬਹੁਤ ਸੋਹਣਾ ਮਨਾਉਂਦੇ ਆ ਇਹ ਸਾਰੇ।
ਉਤਸ਼ਾਹ।
ਆਲੇ ਦੁਆਲੇ ਪਿੰਡਾਂ ਵਾਲੇ ਤਕਰੀਬਨ ਸਾਰੇ ਹੀ ਆਉਂਦੇ ਆ ਦੇਖਣ।
ਸਭ ਨੂੰ ਹੀ ਹੁੰਦਾ ਹੀ ਆ ਕਿ ਇਹ ਕਦੋਂ ਮਨਾਉਣ, ਸਾਨੂੰ ਡੇਟ ਪਤਾ ਚੱਲੇ ਤੇ ਅਸੀਂ ਜਾ ਕੇ ਦੇਖੀਏ।
ਜਿੱਦਾਂ ਅਸੀਂ 15 ਦਿਨ ਪਹਿਲੇ ਤਿਆਰੀ ਕਰਨ ਲੱਗ ਪੈਂਦੇ ਸਭ, ਸਾਰੇ ਜਿੱਦਾਂ ਇਕੱਠੇ ਹੋ ਜਾਂਦੇ, ਸਾਨੂੰ ਬਹੁਤ ਵਧੀਆ ਲੱਗਦਾ ਜਿੱਦਾਂ
ਹਾਂਜੀ, ਹਰ ਰੋਜ਼ ਦੀ ਤਰ੍ਹਾਂ। ਹਾਂਜੀ, 15 ਦਿਨ ਪਹਿਲਾਂ ਹੀ, ਹਾਂਜੀ, ਸਾਡੀ ਪ੍ਰੈਕਟਿਸ ਸ਼ੁਰੂ ਹੋ ਜਾਂਦੀ ਆ।
ਸਾਰੇ ਤਿਆਰੀ ਕਰਦੇ ਜਿੱਦਾਂ, ਵਿੱਚ ਬੀਬੀਆਂ ਫਨ ਵੀ ਕਰਦੀਆਂ, ਵਧੀਆ ਲੱਗਦਾ ਜਿੱਦਾਂ।
ਉਹਦੇ ਵਿੱਚ ਅਸੀਂ ਜਿਉਂ ਸਵੇਰੇ 11 ਵਜੇ ਤੋਂ ਆ ਕੇ ਸਾਡਾ ਦੁਪਹਿਰ ਤੱਕ ਦਾ ਟਾਈਮ ਇੱਥੇ ਗੁਰਦੁਆਰਾ ਸਾਹਿਬ ਹੀ ਹੁੰਦਾ, ਅਸੀਂ ਪ੍ਰੈਕਟਿਸ ਤੇ ਲੱਗੇ ਹੁੰਦੇ ਆ। ਹੁਣ ਬੱਚੇ ਤੋਂ ਲੈ ਕੇ ਵੱਡੇ ਤੱਕ ਸਾਰੇ ਜਣੇ ਤਕਰੀਬਨ ਆਪਣੇ ਆਪਣੇ ਪਰਫਾਰਮੈਂਸ ਦੀ ਤਿਆਰੀ ਤੇ ਲੱਗੇ ਹੋਏ ਆ।
ਅਸੀਂ 27 ਜੁਲਾਈ ਨੂੰ ਅਸੀਂ ਤੀਆਂ ਦਾ ਪ੍ਰੋਗਰਾਮ ਮਨਾ ਰਹੇ ਹਾਂ। ਅਸੀਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ, ਸਾਰੇ ਆ ਸਕਦੇ ਆ, ਇਹਦੇ ਵਿੱਚ ਕੋਈ ਵੀ ਮਨਾਹੀ ਨਹੀਂ। ਹਾਂ, ਜੈਂਟਸ ਨੂੰ ਮਨਾਹੀ ਆ, ਕਿਉਂਕਿ ਉਹ ਸਾਨੂੰ ਅੱਗੇ ਬਰਾਤਾਂ 'ਚ ਨਹੀਂ ਸੀ ਲੈ ਕੇ ਜਾਂਦੇ। ਅਸੀਂ ਉਹਨਾਂ ਨੂੰ ਹੁਣ ਤੀਆਂ ਵਿੱਚ ਵੀ ਨਹੀਂ ਆਉਣ ਦੇਣਾ, ਅਸੀਂ ਹੁਣ ਉਹ ਬਦਲਾ ਲੈਂਦੇ ਹਾਂ।
ਅਸੀਂ ਹੁਣ ਬਦਲਾ ਲੈਂਦੇ ਹਾਂ ਉਹਨਾਂ ਤੋਂ, ਅਸੀਂ ਹੁਣ ਬਦਲਾ ਲੈਂਦੇ ਹਾਂ ਉਹਨਾਂ ਤੋਂ।
ਸਾਡੇ ਕੋਲ ਸਿਰਫ ਲੇਡੀਜ਼ ਹੀ। ਪਿੰਡ ਨਰੂੜ, ਅੰਬੇਦਕਰ ਭਵਨ, ਬਘਾਣਾ ਰੋਡ, 27 ਜੁਲਾਈ ਦਿਨ ਐਤਵਾਰ ਨੂੰ ਸਾਡਾ ਇਹ ਫੰਕਸ਼ਨ ਆ। ਹਾਂਜੀ, ਹੁੰਮ ਹੁਮਾ ਕੇ ਪਹੁੰਚਣ। ਟਾਈਮਿੰਗ ਹੈਗੀ 10:30 ਤੋਂ 2 ਵਜੇ ਤੱਕ। ਧੰਨਵਾਦ ਜੀ।